ਤੱਕ ਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਹੈ ਪਿੰਡ ਮਸਰਾਲਾ ਕੀ ਗੱਲਬਾਤ ਹੋਈ ਹੈ ਗੱਲਬਾਤ ਹੋਈ ਕਿ ਸਾਡਾ ਪਲਾਟ ਹੈ ਅਸੀਂ ਮਕਾਨ ਬਣਾਇਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਹੀ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਨਹੀਂ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਉਹ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਐ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਹੀ ਉੱਥੇ ਤੋਂ ਬਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪਾੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਔਰ ਦਾਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰਜ ਨਹੀਂ ਉਹ ਬਿਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਔਰ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਆਕਸ਼ੀ ਸੈਣੀ ਜੀ ਜਦ ਤੋਂ ਯਾਰ ਕਹਿੰਦਾ ਮੇਰੇ ਪਤੀ ਹੀ ਕੀ ਨਾਮ ਹੈ ਰਵੀ ਕੁਮਾਰ ਹਾਂਜੀ ਕਿੰਨੇ ਵਜੇ ਘਟਣਾ ਕੱਲ 10:30 ਵਜੇ ਪਲਾਟਰਾ ਉਹ ਕਿੰਨੇ ਮਰਲੇ ਦਾ ਪਲਾਟਰੀ ਦਾ 14 ਕ ਮਰਲੇ ਦਾ ਹੀ ਉਹਦਾ ਝਗੜਾ ਹੈ 14 ਮਰਲੇ ਕੋਸ਼ੇ ਉੱਪਰ ਹੀ ਚਾ 14 ਹੀ ਹਾਂਜੀ ਉਹਦਾ ਝਗੜਾ ਹੈ ਉਹ ਕੀ ਕਹਿੰਦੇ ਕਿ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਹੁਣ ਪੁਲਿਸ ਕਿਦੀ ਆ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਪੁਲਸ ਲੈਣੇ ਉਹਨਾਂ ਨੇ ਪੁਲਸ ਲੈਣੇ ਪਾਇ ਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾਂ ਹੀ ਸੁਖਦੇਵ ਰਾਜ ਅਹੀਂ ਜਾਣਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਦਾ ਸਟਾਣ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਹਾਂਜੀ ਇਹ ਘਟਨਾ ਕੱਲ 10:30 ਵਜੇ ਦੱਸਦੇ ਉਹਨਾਂ ਨੇ ਬਿਆਨ ਲਿਖਾਇਆ ਜੀ ਇਹ ਦੰਦਾ ਇਹ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਕੀ ਸੀ ਕਿਸੇ ਤਰ੍ਹਾਂ ਹੀ 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ ਕੱਲ ਕਦੇ ਉਹ ਰਵੀ ਕੁਮਾਰ ਆਪਣੇ ਜਿਹੜੇ ਘਰ ਦੀ ਚਾਰਦੀ ਚਾਲ ਕੋਈ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਦੇ ਉੱਤੇ ਹਮਲਾ ਕਰਤਾ ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਿਸ਼ੀਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਲੜਕੀ ਹੈ ਪ੍ਰਤਾਕਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਕ ਜਗਿੰਦਰਪਾਲ ਸੁਖਦੇਵ ਰਾਜ ਕਿੰਨੀ ਜੂਨ ਚੜਾਗਾ ਹਾਂਜੀ ਜ਼ਮੀਨ ਕਿੰਨੀ ਜੂਨ ਚੜਾਗਾ ਜੀ ਦਾ ਪਲਾਟ ਪਲੂਟ ਹੈ ਘਰੇਲੂ ਇੱਕ 10 15 20 ਮਰਲੇ ਦਾ ਪਲਾਟ ਹੈਗਾ ਸੀ ਇਹ ਕਹਿੰਦੇ ਪੁੱਛਨੇ ਸਮਝੋਤਾ ਵੀ ਕਰਵਾਇਆ ਸੀ ਤਾਂ ਫਿਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੋਤਾ ਵੀ ਕਰਾਇਆ ਸੀ ਇਹਨਾਂ ਦਾ ਹਾਂ ਤੇ ਬਾਅਦ ਚ ਫੇਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ ਟੂ ਮਿਲਿਆ ਸੀ ਦੱਸਦੇ ਕੋਈ ਤੇ ਉਹ ਸਟੇ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਅਕਤਨਾ ਦਾ ਫਬਰੂਆਰ ਹੋ ਗਿਆ। ਸ਼੍ਰੀ ਕੋਈ ਕੀ ਲੱਗਦਾ ਇਹ ਮਤਲਬ ਸੀਕੇ ਜਿਉਂ ਇਹ ਚਾਚੀ ਦਾ ਜੇ ਲੜਕੇ ਲੱਗੇ ਜਿਹੜਾ ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ? ਪੰਜ-ਪੰਜਾਂ ਖਿਲਾਫ ਮਾਮਲਾ ਦਰਜ। ਹੁਜੇ ਦਰਜ ਕੋਈ ਸਾਰੇ ਸ਼ਾਂਪੀਬਾਦੀ ਕੈਰੀਅਰ ਨਹੀਂ ਹੋ ਜੇ ਕੋਈ ਦਰਜ। ਪੋਸਟਮਾਨ ਨੂੰ ਕਰਵਾ ਰਹੇ ਹੋ? ਪੋਸਟਮਾਨ ਨੂੰ ਕਰਾ ਦੇ।